ਕੁਝ ਜ਼ਿਆਦਾ ਕੋਈ ਰਾਜਨੀਤਿਕ ਭਾਸ਼ਣ ਨਹੀਂ ਦੇਣਾ ਮੇਰੇ ਤੋਂ ਪਹਿਲਾਂ ਮਨੀਸ਼ ਸੋਧਿਆ ਜੀ ਬੋਲ ਕੇ ਗਏ ਨੇ ਸਾਡੀ ਸਾਰਿਆਂ ਦੀ ਇੱਕੋ ਹੀ ਗੱਲ ਹੈ ਕੰਮ ਦੀ ਰਾਜਨੀਤੀ ਕੰਮ ਦੀ ਰਾਜਨੀਤੀ ਸਕੂਲਾਂ ਦੀ ਰਾਜਨੀਤੀ ਹਸਪਤਾਲਾਂ ਦੀ ਰਾਜਨੀਤੀ ਰੋਜ਼ਗਾਰ ਦੀ ਰਾਜਨੀਤੀ ਪਿਆਰ ਦੀ ਰਾਜਨੀਤੀ ਖੇਤ ਖੇਤ ਚ ਪਾਣੀ ਪਹੁੰਚਾਉਣ ਦੀ ਰਾਜਨੀਤੀ ਘਰ ਘਰ ਚ ਪੀਣ ਵਾਲਾ ਪਾਣੀ ਪਹੁੰਚਾਉਣ ਦੀ ਰਾਜਨੀਤੀ ਅਸੀਂ ਕੋਈ ਧਰਮ ਦੀ ਜਾਂ ਕੋਈ ਪੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ ਅਸੀਂ ਤਾਂ ਕੁੰਡੇ ਖੜਕਾਉਣ ਵਾਲੀ ਰਾਜਨੀਤੀ ਕਰਦੇ ਆ ਸੋ ਤੁਸੀਂ ਵੀ ਇਹਦੇ ਵਿੱਚ ਹਿੱਸਾ ਲਓ ਆਪਾਂ ਜਦੋਂ ਰਾਜਨੀਤੀ ਲਫਜ਼ ਆਉਂਦਾ ਆਪਣੇ ਸਾਹਮਣੇ ਤਾਂ ਇਹ ਲੱਗਦਾ ਹੈ ਵੀ ਗੁੰਡਿਆਂ ਦਾ ਕੰਮ ਹੈ ਪੈਸੇ ਵਾਲਿਆਂ ਦਾ ਕੰਮ ਹੈ ਪਰ ਇੱਕ ਗੱਲ ਮੇਰੀ ਸੋਚ ਲਿਓ ਜੋ ਮੈਂ ਕਹੂੰਗਾ ਉਹਨੂੰ ਸੋਚ ਲਿਓ ਕਿ ਰਾਜਨੀਤੀ ਦੇ ਵਿੱਚ ਆਪਾਂ ਕਹਿੰਦੇ ਮਾੜੇ ਬੰਦੇ ਨੇ ਮਾੜੇ ਬੰਦੇ ਇਸ ਕਰਕੇ ਨਹੀਂ ਹੈਗੇ ਕਿ ਮਾੜੇ ਹੀ ਬੰਦੇ ਰਾਜਨੀਤੀ ਚ ਆਉਂਦੇ ਆ ਮਾੜੇ ਬੰਦੇ ਇਸ ਕਰਕੇ ਨਹੀਂ ਕਿ ਚੰਗੇ ਬੰਦੇ ਰਾਜਨੀਤੀ ਤੋਂ ਕੰਨੀ ਘਤਰਾਉਂਦੇ ਆ ਵੀ ਨਹੀਂ ਅਸੀਂ ਨਹੀਂ ਜਾਣਾ ਪਰ ਮਾੜੇ ਜਿੱਤ ਜਾਂਦੇ ਆ ਉਹ ਕਹਿੰਦੇ ਆਪਾਂ ਨੂੰ ਕੀ ਆਪਾਂ ਨੂੰ ਚਾਹੀਦੇ ਹੀ ਨਹੀਂ ਇਹ ਮਾੜੇ ਜਿੱਤ ਜਾਂਦੇ ਆ ਉਹ ਗੁੰਡੇ ਜਿੱਤ ਜਾਂਦੇ ਆ ਫਿਰ ਆਪਣੇ ਧੀਆ ਭੈਣਾਂ ਨੂੰ ਘਾਲਾ ਕੱਢਦੇ ਆ ਫਿਰ ਉਹ ਕ腐ਸ਼ਨ ਕਰਦੇ ਆ ਫਿਰ ਆਪਾਂ ਨੂੰ ਉਹ ਬੇਇੱਜ਼ਤ ਕਰਦੇ ਆ ਫਿਰ ਆਪਾਂ ਕਹਿੰਦੇ ਯਾਰ ਇਹ ਤਾਂ ਇਹ ਤਾਂ ਯਾਰ ਮਾੜਾ ਨਿਕਲਿਆ ਕੀ ਕਰੀਏ ਕਾਰਨ ਇਹ ਹੈ ਕਿ ਆਪਾਂ ਵੋਟਾਂ ਪਾਉਣ ਨਹੀਂ ਜਾਂਦੇ ਜਾਂ ਤਾਂ ਜਾਂ ਫਿਰ ਆਪਾਂ ਰਾਜਨੀਤੀ ਦੇ ਵਿੱਚ ਹਿੱਸਾ ਨਹੀਂ ਲੈਂਦੇ ਮੇਰੀ ਇੱਕ ਗੱਲ ਸ਼ਾਮਨਗਰ ਵਾਲਿਓ ਇਹ ਗੱਲ ਮੇਰੀ ਨੋਟ ਕਰ ਲਿਓ ਕਿ ਰਾਜਨੀਤੀ ਹਰ ਇੱਕ ਘਰ ਦੇ ਚੁੱਲ੍ਹੇ ਨੂੰ ਪ੍ਰਭਾਵਿਤ ਕਰਦੀ ਹੈ ਤੁਸੀਂ ਇਹ ਨਾ ਸੋਚੋ ਕਿ ਜੇ ਤੁਸੀਂ ਰਾਜਨੀਤੀ 'ਚ ਨਹੀਂ ਹੈਗੇ ਤਾਂ ਰਾਜਨੀਤੀ ਤੁਹਾਨੂੰ ਪ੍ਰਭਾਵਿਤ ਨਹੀਂ ਕਰਦੀ। ਹਰ ਘਰ ਦੇ ਚੁੱਲ੍ਹੇ ਨੂੰ ਰਾਜਨੀਤੀ ਪ੍ਰਭਾਵਿਤ ਕਰਦੀ ਹੈ। ਤੁਹਾਡਾ ਚੁੱਲਾ ਮਾਵਾ ਪੈਣਾ ਬੈਠੀਆਂ ਨੇ ਇਹਨਾਂ ਨੂੰ ਪੁੱਛ ਕੇ ਦੇਖੋ ਚੁੱਲਾ ਕਿਵੇਂ ਚੱਲਦਾ ਹੈ। ਚੰਗੇ ਰਾਜਨੀਤਿਕ ਲੋਕ ਆ ਜਾਣ ਚੁੱਲਾ ਸੌਖਾ ਚੱਲਣ ਲੱਗ ਜਾਂਦਾ ਹੈ। ਭ੍ਰਿਸ਼ਟਾਚਾਰੀ ਆ ਜਾਣ ਓਸੇ ਚੁੱਲੇ ਤੇ ਤਿੰਨ ਦੀ ਜਗ੍ਹਾ ਦੋ ਵਾਰ ਰੋਟੀ ਪੱਕਣ ਲੱਗ ਜਾਂਦੀ ਹੈ ਫਿਰ ਦੋ ਵਾਰ 'ਚੋਂ ਵੀ ਇੱਕ ਇੱਕ ਸਬਜ਼ੀ ਘਟਣ ਲੱਗ ਜਾਂਦੀ ਹੈ ਫਿਰ ਚਾਹ ਵੀ ਤਿੰਨ ਵਾਰ ਦੀ ਬੁਜਾਈ ਇੱਕ ਵਾਰ ਤੇ ਆ ਜਾਂਦੀ ਹੈ ਮਲ ਤੁਹਾਡਾ ਘਰ ਦਾ ਰਾਸ਼ਨ ਕੌਣ ਖਾ ਰਿਹਾ ਹੈ ਰਾਜਨੀਤੀ ਮਹਿੰਗਾਈ ਤੇ ਮਹਿੰਗਾਈ ਕਿਉਂ ਬਧਰੀਏ ਕਿਉਂਕਿ ਕਿਉਂਕਿ ਜਿਹੜੇ ਤੁਸੀਂ ਚੁਣੇ ਨੇ ਉਹ ਭ੍ਰਿਸ਼ਟਾਚਾਰੀ ਨੇ ਉਹ ਪੈਸੇ ਖਾ ਰਹੇ ਨੇ ਉਹ ਹਫ਼ਤਾ ਮੰਗ ਰਿਹਾ ਕਦੇ ਕਿਸੇ ਤੋਂ ਕਦੇ ਕਿਸੇ ਤੋਂ ਸੋ ਇਸ ਕਰਕੇ ਮੈਂ ਚਾਹਨਾ ਕਿ ਤੁਸੀਂ ਹਿੱਸਾ ਲਓ ਰਾਜਨੀਤੀ ਚ ਭਾਵੇਂ ਵੋਟ ਪਾ ਕੇ ਲੋ ਜਿਹੜਾ ਤੁਹਾਨੂੰ ਲੱਗਦਾ ਵੀ ਆ ਚੰਗਾ ਉਹਨੂੰ ਵੋਟ ਪਾ ਦਿਓ ਜਿਹੜਾ ਤੁਹਾਨੂੰ ਲੱਗਦਾ ਗੁੰਡਾ ਹੈ ਤਾਂ ਉਹਦੇ ਵਿਰੁੱਧ ਵੀ ਵੋਟ ਪਾਉਣਾ ਜਿਹੜਾ ਉਹ ਜ਼ਰੂਰੀ ਹੈ ਜੇ ਤੁਸੀਂ ਕਹਿ ਬਈ ਇਹ ਤਾਂ ਗੁੰਡਾ ਯਾਰ ਆਪਾਂ ਇਹਨੂੰ ਵੋਟ ਨਹੀਂ ਪਾਉਣੀ ਮੈਂ ਵੋਟ ਹੀ ਨਹੀਂ ਪਾਉਣੀ ਤਾਂ ਫਿਰ ਤਾਂ ਕੋਈ ਨਾ ਕੋਈ ਤਾਂ ਜਿੱਤੂਗਾ ਫਿਰ ਸੋ ਅੱਜਕੱਲ ਅਸੀਂ ਬਹੁਤ ਰਵੈਤੀ ਹੋ ਗਏ ਵਿਰੋਧ ਕਰਨਾ ਭੁੱਲ ਗਏ ਜਾਂ ਚੁੱਪ ਹੋ ਗਏ ਜਾਂ ਹਮਾਇਤੀ ਹੋ ਗਏ ਚੁੱਪ ਰਹਿਣਾ ਵੀ ਤਾਂ ਅੱਧੀ ਹਮਾਇਤ ਹੁੰਦੀ ਹੈ ਨਾ ਸਾਹਮਣੇ ਆਓ ਬਿਲਕੁਲ ਸਾਹਮਣੇ ਆਓ ਔਰ ਉਹ ਕਿਹੜਾ ਤੁਸੀਂ ਸ਼ਰਯਮ ਉਹ ਤਾਂ ਗੁਪਤ ਇੱਕ ਜਗ੍ਹਾ ਤੇ ਇੱਕ ਮਸ਼ੀਨ ਰੱਖੀ ਹੋਈ ਹੈ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਜੀਨੂੰ ਮਰਜ਼ੀ ਪਾਇਆ ਉਹ ਜਰੂਰ ਵੋਟ ਪਾਉਣ ਜਾਇਓ ਲੁਧਿਆਣੇ ਵਾਲਿਓ ਤੁਹਾਡੇ ਤੋਂ ਉਮੀਦ ਹੈ ਲੁਧਿਆਣਾ ਪੰਜਾਬ ਦਾ ਦਿਲ ਮੰਨਿਆ ਜਾਂਦਾ ਤੇ ਜੇ ਦਿਲ ਜਿਹੜਾ ਦਿਲ ਵਧੀਆ ਫੈਸਲੇ ਲਊਗਾ ਤਾਂ ਸਾਰਾ ਸਰੀਰ ਠੀਕ ਰਹਿੰਦਾ ਜੇ ਦਿਲ ਦਾ ਇੱਕ ਵੀ ਧੜਕਣ ਇਧਰ ਉਧਰ ਹੋ ਗਈ ਤਾਂ ਫਿਰ ਆਪਾਂ ਫਿਰ ਜਿਹੜਾ ਉਹ ਡਾਕਟਰਾਂ ਕੋਲ ਜਾਣਾ ਪੈਂਦਾ ਤੇ ਸਭ ਤੋਂ ਪਹਿਲਾਂ ਡਾਕਟਰ ਜਿਹੜੇ ਨੇ ਉਹ ਦਿਲ ਤੇ ਲਾਉਂਦੇ ਆ ਉਹ ਮੀਟਰ ਵੀ ਪਹਿਲਾਂ ਦਿਲ ਦੇਖ ਲਓ ਕਿੰਨਾ ਹੈ ਧੜਕਣ ਸੋ ਲੁਧਿਆਣਾ ਜਿਹੜਾ ਉਹ ਦਿਲ ਹੈ ਤੇ ਲੁਧਿਆਣਾ ਪੱਛਮੀ ਉਹ ਦਿਲ ਦਾ ਹਿੱਸਾ ਹੈ ਜਿੱਥੋਂ ਧੜਕਨ ਚੱਲਦੀ ਹੈ ਪੰਜਾਬ ਦੀ ਤਾਂ ਤੁਸੀਂ ਪੜੇ ਲਿਖੇ ਲੋਕ ਬੈਠੇ ਨੇ ਮੇਰੇ ਸਾਹਮਣੇ ਮੈਂ ਦੇਖ ਰਿਹਾ ਤੇ ਜਰੂਰ ਰਾਜਨੀਤੀ ਦੇ ਵਿੱਚ ਵੀ ਹਿੱਸਾ ਲਓ ਔਰ ਗਲਤ ਨੂੰ ਗਲਤ ਕਹੋ ਸਹੀ ਨੂੰ ਸਹੀ ਕਹੋ ਚੁੱਪ ਰਹਿਣ ਦੀ ਬਜਾਏ ਚੁੱਪ ਰਹਿਣ ਨਾਲ ਫਿਰ ਉਹਨਾਂ ਦੇ ਹੌਸਲੇ ਵੱਜ ਜਾਂਦੇ ਨੇ ਦੂਜਿਆਂ ਦੇ ਸੋ ਇੱਕ ਪਾਸੇ ਪਿਆਰ ਹੈ ਇਹ ਦੂਜੇ ਪਾਸੇ ਹੰਕਾਰ ਹੈ ਜਿਵੇਂ ਤੁਸੀਂ ਕਹੋਗੇ ਉਵੇਂ ਕਰਾਂਗੇ 19 ਤਰੀਕ ਨੂੰ ਇੱਕ ਨੰਬਰ ਦਾ ਵਟਨ ਹੈ 1 ਨੰਬਰ ਦਾ ਬਟਨ ਦਬਕੇ ਝਾੜੂ ਨੂੰ ਕਾਮਯਾਬ ਕਰੋ ਤਾਂ ਸੰਜੀਵ ਰੋੜਾ ਜੀ ਤੁਹਾਡੇ ਉਮੀਦਵਾਰ ਨੇ ਉਹਨਾਂ ਬਾਰੇ ਸਾਰਾ ਕੁਝ ਦੱਸ ਚੁੱਕੇ ਨੇ ਮੇਰੇ ਤੋਂ ਪਹਿਲਾਂ ਬੋਲਣ ਵਾਲੇ ਬੁਲਾਰੇ ਸਾਡੇ ਦੇਸ਼ ਦਾ ਮਾਣ ਜਿਨ੍ਹਾਂ ਨੇ ਦੁਨੀਆ 'ਚ ਨਾਮ ਰੌਸ਼ਨ ਕੀਤਾ ਸਾਡੇ ਰਾਜ ਸਭਾ ਦੇ ਮੈਂਬਰ ਹਰਪਜਨ ਸਿੰਘ ਜੀ ਇੱਥੇ ਬੈਠੇ ਨੇ ਕਿਉਂਕਿ ਉਹ ਤਾਂ ਇੱਕ ਖਿਡਾਰੀ ਨੇ ਉਹਨਾਂ ਦੀ ਜ਼ਿੰਦਗੀ ਤਾਂ ਕੱਟ ਸਕਦੀ ਸੀ ਆਮਨਾਲੇ ਦੀਆਂ ਗਲੀਆਂ 'ਚ ਉਹਨਾਂ ਨੂੰ ਕੀ ਆਉਣ ਦੀ ਲੋੜ ਸੀ ਇਹੋ ਜੇ ਵੇਲੇ ਜਿਹੜੇ ਉਹਨਾਂ ਦੇ ਨਾਲ ਦੇ ਕ੍ਰਿਕਟਰ ਨੇ ਉਹ ਤਾਂ ਆਪਣਾ ਦੁਬਈ ਜਾਂ ਕਿਤੇ ਹੋਰ ਫਲੈਟ ਲੈ ਕੇ ਜਾਂ ਮਹਿਲ ਲੈ ਕੇ ਰਹਿੰਦੇ ਹੋਣਗੇ ਉਹ ਤਾਂ ਆਲਰੇਡੀ ਜਿਹੜੇ ਨੇ ਪਰ ਹਰਪਜਨ ਸਿੰਘ ਨੇ ਫੈਸਲਾ ਕੀਤਾ ਕਿ ਮੈਂ ਵੀ ਲੋਕਾਂ ਦੇ ਵਿੱਚ ਜਾਊਂਗਾ ਜਿਨ੍ਹਾਂ ਲੋਕਾਂ ਨੇ ਮੈਨੂੰ ਬਣਾਇਆ ਹਰਪਜਨ ਸਿੰਘ ਜੇ ਸਮਾਜ ਨੇ ਮੈਨੂੰ ਇੰਨਾ ਕੁਝ ਦਿੱਤਾ ਤਾਂ ਮੈਂ ਇਸ ਸਮਾਜ ਨੂੰ ਵੀ ਵਾਪਸ ਦੇਣਾ ਚਾਹੁੰਦਾ ਬਿਲਕੁਲ ਸੇਮ ਮੇਰੀ ਹਾਲਤ ਹੈ ਮੈਨੂੰ ਬਹੁਤ ਵੱਡਾ ਕਲਾਕਾਰ ਬਣਾਤਾ ਤੁਸੀਂ 17 ਸਾਲ ਦੀ ਉਮਰ 'ਚ ਤੇ ਕਲਾਕਾਰ ਵੀ ਬਹੁਤ ਵੱਡੇ ਵੱਡੇ ਮਹਿਲਾਂ ਚ ਜਾ ਬੜੀ ਬੜੀਆਂ ਗੱਡੀਆਂ ਚ ਆਪ ਬਦੇਸ਼ਾਂ ਚ ਰਹਿੰਦੇ ਆ ਪਰ ਮੈਂ ਵੀ ਫੈਸਲਾ ਇਹ ਲਿਆ ਕਿ ਮੈਂ ਸਮਾਜ ਨੂੰ ਵਾਪਸ ਵੀ ਦੇਣਾ ਜੇ ਮੈਂ ਮੂਲ ਨਹੀਂ ਮੋੜ ਸਕਦਾ ਵਿਆਜ ਤਾਂ ਮੋੜਾਂ ਜੋ ਮੈਨੂੰ ਸਮਾਜ ਨੇ ਪਿਆਰ ਦਿੱਤਾ ਤੁਸੀਂ ਪਿਆਰ ਦਿੱਤਾ ਉਹਦਾ ਕੁਝ ਤਾਂ ਸਮਾਜ ਨੂੰ ਵਾਪਸ ਜਾਵੇ ਕਿਹਾ ਲੋ ਜੀ ਅਸੀਂ ਇੱਕ ਬੰਦਾ ਮਸ਼ਹੂਰ ਕੀਤਾ ਸੀ ਉਹਨੇ ਬਾਅਦ ਚ ਆਪਣੀ ਮਸ਼ਹੂਰੀ ਆਪਣੀ ਆਵਾਜ਼ ਆਪਣਾ ਚਿਹਰਾ ਸਾਡੇ ਵਾਸਤੇ ਵਰਤਿਆ ਲੋਕਾਂ ਵਾਸਤੇ ਵਰਤਿਆ ਔਰ ਮੈਂ ਅੱਜ ਵੀ ਕਹਿਣਾ ਸ਼ਾਮਨਗਰ ਵਾਲਿਓ ਮੇਰਾ ਚਿਹਰਾ ਮੇਰੀ ਆਵਾਜ਼ ਮੇਰੀ ਮਸ਼ਹੂਰੀ ਸ਼ੋਹਰਤ ਸਾਰੀ ਤੁਹਾਡੇ ਨਾਲ ਹੈ ਜਿੱਥੇ ਮਰਜੀ ਵਰਤ ਲਿਓ ਜਿੱਥੇ ਮਰਜੀ ਵਰਤ ਲਿਓ ਤੁਹਾਡੇ ਕੰਮ ਆ ਸਕੀ ਬਸ ਇੰਨੀ ਕੀ ਇੱਛਾ ਹੈ ਬਸ ਇੱਕ ਚਾਹਤ ਹੈ ਤੁਹਾਡਾ ਬਹੁਤ ਬਹੁਤ ਧੰਨਵਾਦ ਤੁਸੀਂ ਇੰਨੇ ਨੇਰੇ ਚ ਗਰਮੀ ਚ ਬੈਠੇ ਹੋ ਤੇ ਮੈਂ ਇੱਕੋ ਹੀ ਬੇਨਤੀ ਕਰੂੰਗਾ ਝਾੜੂ ਦਾ ਕੰਮ ਮੈਂ ਸਫਾਈ ਕਰਨਾ 19 ਤਰੀਕ ਨੂੰ ਸਵੇਰੇ ਅਜਾ ਸਫਾਈ ਸਵੇਰੇ ਸਵੇਰੀ ਹੁੰਦੀ ਹੈ ਝਾੜੂ ਦੋ ਕੁ ਵਾਰੀ ਲੱਗਦਾ ਦੁਪਹਿਰੇ ਤਾਂ ਲਾਉਂਦੇ ਨਹੀਂ ਦੁਪਹਿਰੇ ਗਰਮੀ ਹੋ ਜਾਂਦੀ ਥੋੜੀ ਸਫੇ ਪਹਿਲਾ ਸਵੇਰੇ ਸਵੇਰੀ ਸਫਾਈ ਕਰਾਇਓ ਦੁਪਹਿਰੇ ਵੈਸੇ ਮੌਸਮ ਉਸ ਦਿਨ ਠੀਕ ਦੱਸਦੇ ਆ ਪ੍ਰਮਾਤਮਾ ਵੀ ਨਾਲ ਹੈ ਆਪਣੇ ਬਾਕੀ ਜਿਹੜਾ ਝਾੜੂ ਰਹਿ ਗਿਆ ਆਪਣੇ ਦੋਸਤਾਂ ਮਿੱਤਰਾਂ ਨੂੰ ਕਹੇ ਦਿਓ ਸ਼ਾਮ ਨੂੰ ਲਾ ਲਿਓ 5-6 ਵਜੇ ਤੱਕ ਬੂਟਾ ਪਹਿਣ ਗਿਆ ਪਰ ਇਹ ਨਾ ਹੋਵੇ ਕਿ ਝਾੜੂ ਲਾਉਣਾ ਹੀ ਭੁੱਲ ਗਏ ਤੇ ਬਾਅਦ ਚ ਫਿਰ ਗੰਦਗੀ ਨੂੰ ਦੋਸ਼ ਦੇਈ ਜਾਈਏ ਝਾੜੂ ਤੁਹਾਡੇ ਹੱਥ ਹੈ 19 ਤਰੀਕ ਨੂੰ 19 ਤਰੀਕ ਤੋਂ ਬਾਅਦ ਝਾੜੂ ਜਿਹੜਾ ਉਹ ਜ਼ਿੰਮੇਵਾਰੀ ਨਿਭਾਉਣੀ ਉਹਦੀ ਉਹ ਸਾਡੇ ਹੱਥ ਹੈ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਮੈਂ ਆਉਣਾ ਸੀ ਆਪ ਪਰਸੇਤ ਨਸਾਜ ਹੋਣ ਕਰਕੇ ਮੈਂ ਆਇਆ ਨਹੀਂ ਕੱਲ ਨੂੰ ਮੈਂ ਲੁਧਿਆਣੇ ਦੇ ਵਿੱਚ ਜੁਆਇਨ ਕਰੂੰਗਾ ਕੈਂਪੇਨ ਨੂੰ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ ਭਰੀ ਜਿਹੜੀ ਹੈ ਨਿੱਗੀ ਜੀ ਆਇਆਂ ਵੀ ਹੈ ਚੱਲਿਆ ਚੱਲਿਆ ਹੋਇਆ ਇੱਕ ਕਦਮ ਤੇ ਨਾਲ ਨਾਲ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਵੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡੇ ਆਪੇ ਤੁਹਾਨੂੰ ਬਹੁਤ-ਬਹੁਤ ਧੰਨਵਾਦ ਹੈ ਮੈਂ ਆਉਣਾ ਸੀ ਆਪ ਪਰਸੇਤ ਨਸਾਜ ਹੋਣ ਕਰਕੇ ਮੈਂ ਆਇਆ ਨਹੀਂ ਕੱਲ ਨੂੰ ਮੈਂ ਲੁਧਿਆਣੇ ਦੇ ਵਿੱਚ ਜੁਆਇਨ ਕਰੂੰਗਾ ਕੈਂਪੇਨ ਨੂੰ ਤੇ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ ਭਰੀ ਜਿਹੜੀ ਨਿੱਕੀ ਜੀ ਆਇਆਂ ਵੀ ਹੈ ਚੱਲੇ ਚੱਲਿਆ ਹੋਏ ਕੇ ਕਦਮ ਤੇ ਨਾਲ ਨਾਲ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਵੀ ਹੈ ਵਾਇਗਰੂ ਜੀ ਦਾ ਘਰ ਸਾਥ ਵਾਇਗਰੂ ਜੀ ਦੇ ਇਨਕਲਾਬ ਹੁਣ ਪੱਤੀ ਪ੍ਰਸ਼ਾਸਨ